ਜਿੰਨੇ ਵੀ ਸੰਗਤ, ਜਿੰਨੇ ਵੀ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ, ਜ਼ਿਲ੍ਹਾ ਨਿਵਾਸੀ ਇਸ ਸਾਈਂ ਸੰਧਿਆ ਦੇ ਵਿੱਚ ਨਤਮਸਤਕ ਹੋਣ ਦੇ ਲਈ, ਸਾਈਂ ਜੀ ਦੇ ਨਾਲ ਜੁੜਨ ਦੇ ਲਈ, ਉਹਨਾਂ ਦੀ ਲੀਲ ਦੇ ਵਿੱਚ ਮਸਤ ਹੋਣ ਦੇ ਲਈ ਪਹੁੰਚੇ ਨੇ। ਸਾਰੇ ਪਹਿਲਾਂ ਅੱਜ ਉਹਨਾਂ ਦੇ ਜਨਮ ਦਿਵਸ ਦੇ ਮੌਕੇ ਤੇ ਇੱਕ ਜੈਕਾਰਾ ਬੁਲਾ ਦਿਓ। ਜੈਕਾਰਾ ਸਾਈ ਲਾਡੀ ਸ਼ਾਹ ਜੀ ਦਾ। ਸੋ ਅੱਜ ਦੇ ਇਸ ਦਿਨ ਦੀ, ਜਨਮ ਦਿਵਸ ਦੀ ਤੁਹਾਨੂੰ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਔਰ ਨਾਲ ਲੱਗਦਾ ਧੰਨਵਾਦ ਸਾਡੇ ਨੌਜਵਾਨਾਂ ਦੀ ਟੀਮ ਦਾ, ਜਿਹੜੀ ਹਰ ਸਾਲ ਇਹ ਸਾਈਂ ਸੰਧਿਆ ਇਸ ਦਿਵਸ ਤੇ ਕਰਵਾਉਂਦੇ ਨੇ ਤੇ ਤੁਹਾਨੂੰ ਸਾਰਿਆਂ ਨੂੰ ਇਸ ਸਾਈਂ ਸੰਧਿਆ 'ਚ ਬੁਲਾ ਕੇ ਸਾਈਂ ਜੀ ਦੇ ਲੜ ਲੱਗਣ ਦਾ ਮੌਕਾ ਦਿੰਦੇ ਨੇ ਤੇ ਨਾਲ ਸਾਡੇ ਵਰਗਿਆਂ ਨੂੰ ਵੀ ਕਿਸੇ ਨਾ ਕਿਸੇ ਤਰੀਕੇ ਇਸ ਸਾਈਂ ਸੰਧਿਆ 'ਚ ਬੁਲਾ ਕੇ ਸਾਈਂ ਜੀ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਦਾ ਮੌਕਾ ਦਿੰਦੇ ਨੇ। ਇਹ ਸਾਰੀ ਟੀਮ ਦਾ ਮੈਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਗਗਨ ਕਪੂਰ ਜੀ, ਅਮਨ ਜੀ, ਰਜਿੰਦਰ ਜੀ, ਰੋਹਿਤ ਜੀ, ਜੇ ਮੈਂ ਸਾਰਿਆਂ ਦਾ ਨਾਮ ਲਵਾਂ ਤਾਂ ਬੜੀ ਵੱਡੀ ਲਿਸਟ ਹੈ। ਸੰਜੀਵ ਜੀ, ਸੋ ਗੌਰਵ ਕਪੂਰ ਵੀ ਨਾਲ ਹੈ, ਮੈਂ ਸਾਰੇ ਨਾਲ ਹੈ ਜਿੰਨੇ ਆਪਾਂ ਖੜੇ ਆ ਤੇ ਜਿੰਨੇ ਵੀ ਪ੍ਰਬੰਧਕ ਹੈ ਤੇ ਇਹ ਸਾਰਿਆਂ ਦਾ ਬਹੁਤ ਬਹੁਤ ਵਧੀਆ ਜਿਹੜਾ ਇਹ ਮੌਕਾ ਤੁਹਾਨੂੰ ਸਭ ਨੂੰ ਦਿੰਦੇ ਹੋ, ਕਿਉਂਕਿ ਜਦੋਂ ਸਾਡੀ ਬਿਰਤੀ ਸਾਈਂ ਜੀ ਦੇ ਨਾਲ ਜੁੜਦੀ ਹੈ, ਜੋ ਕੁਝ ਜ਼ਿੰਦਗੀਆਂ 'ਚ ਚੰਗਾ, ਉਹ ਉੱਥੋਂ ਆਸ਼ੀਰਵਾਦ ਲੈ ਕੇ ਹੀ ਸਾਰਾ ਕੁਝ ਚੰਗਾ ਹੁੰਦਾ।